ਮੇਰੀ ਬੇਟੀ ਆ, 14 ਸਾਲ ਦੀ ਹੈ ਸਰ, ਤੇ ਉਹਦਾ ਨਾਮ ਮੁਸਕਾਨ ਚੌਧਰੀ, ਤੇ ਅਸੀਂ ਕਿਡਨੈਪ ਕਰ ਲਿਆ ਕਿਸੇ ਨੇ ਸਰ। 14 ਤਰੀਕ ਦੀ ਗਈ ਦੀ ਬੇਟੀ ਉਹ। ਤੇ ਸਰ, ਮੈਂ ਉਹਨਾਂ ਦੀ ਮਾਂ ਵੀ ਜਿਹੜੀ ਉਹ 5 ਸਾਲ ਤੋਂ ਐਕਸਪਾਇਰ ਹੈ, ਬੜੇ ਰੋਵਾਂ ਨਾਲ ਮੈਂ ਪਾਲੀ ਆ ਉਹ ਬੇਟੀ ਆਪਣੀ। ਮੈਂ ਡੀਸੀ ਸਾਹਿਬ ਨੂੰ, ਐਸਐਸਪੀ ਸਾਹਿਬ ਨੂੰ ਇਹ ਦਰਖਾਸਤ ਕਰਨਾ ਕਿ ਮੇਰੀ ਮਦਦ ਕੀਤੀ ਜਾਏ। ਅੱਜ ਰਕਸ਼ਾ ਬੰਧਨ ਆ ਸਰ, ਰਕਸ਼ਾ ਬੰਧਨ ਆ, ਮੇਰਾ ਬੇਟਾ ਰੋ ਰੋ ਕੇ ਨਾ, ਰੋ ਰੋ ਕੇ ਬੁਰਾ ਹਾਲ ਆ ਉਹਦਾ।
ਕੰਪਲੇਂਟ ਸਾਡੇ ਕੋਲ ਰਿਸੀਵ ਹੋਈ ਹੈ। ਇਹਦੇ ਸਾਡੀ ਕੱਲ੍ਹ ਪੁਲਿਸ ਪਾਰਟੀ ਗਈ ਸੀ। ਉੱਥੇ ਜੋ ਇਹਨਾਂ ਨੇ ਕਿਸੇ ਮੁੰਡੇ ਵੱਲੋਂ ਦੱਸਿਆ ਸੀਗਾ, ਉੱਥੇ ਚੈੱਕ ਕੀਤਾ ਗਿਆ, ਉਹ ਮੁੰਡਾ ਯੂਪੀ ਕੰਮ ਕਰਦਾ ਸੀ। ਉਹ ਅਸੀਂ ਵੈਰੀਫਾਈ ਕੀਤਾ। ਉਸ ਤੋਂ ਸਿਵਾਏ ਇਹਨਾਂ ਨੇ ਇੱਕ ਹੋਰ ਬੰਦੇ ਦਾ ਨਾਮ ਲਿਆ ਜਿਹੜਾ ਕਠੂਏ ਦਾ ਰਹਿਣ ਵਾਲਾ। ਅਸੀਂ ਇਹਦੇ ਆਧਾਰ ਕਾਰਡ ਤੇ ਬਾਕੀ ਡਿਟੇਲਸ ਆ ਜਿਹੜੀਆਂ ਉਹ ਇਹਦੇ ਫਾਦਰ ਤੋਂ ਲੈ ਲਈਆਂ ਤੇ ਇਹਦੇ 'ਚ FIR register ਕਰ ਰਹੇ ਹਾਂ।
ਸਰ, ਮੈਂ ਪ੍ਰਸ਼ਾਸਨ ਅੱਗੇ ਇਹੀ ਕਹਿਣਾ ਕਿ ਮੇਰੀ ਬੇਟੀ ਨੂੰ ਅਗਰ ਕੁਛ ਹੋ ਗਿਆ, ਚਾਹੇ ਤਾਂ ਸਾਲੂ ਜ਼ਿੰਮੇਵਾਰ ਹੋਏਗਾ, ਚਾਹੇ ਰੇਸ਼ਮ ਜੀ ਤੇ ਚਾਹੇ ਪੁਲਿਸ ਪ੍ਰਸ਼ਾਸਨ। ਸਰ, ਰਕੇਸ਼ ਕੁਮਾਰ ਮੇਰਾ ਨਾਮ ਜੀ।
ਕੀ ਗੱਲਬਾਤ ਹੋਈ?
ਗੱਲਬਾਤ ਸਰ, ਮੇਰੀ ਬੇਟੀ ਆ, 14 ਸਾਲ ਦੀ ਹੈ ਸਰ, ਤੇ ਉਹਦਾ ਨਾਮ ਮੁਸਕਾਨ ਚੌਧਰੀ, ਤੇ ਅਸੀਂ ਕਿਡਨੈਪ ਕਰ ਲਿਆ ਕਿਸੇ ਨੇ ਸਰ। ਮੈਂ FIR ਵੀ ਕੀਤੀ ਆ, FIR sir ਮੇਰੀ ਕੋਈ ਸੁਣਵਾਈ ਨਹੀਂ ਹੋ ਰਹੀ। 14 ਤਰੀਕ ਦੀ ਗਈ ਦੀ ਬੇਟੀ ਉਹ। ਤੇ ਸਰ, ਮੈਂ ਉਹਨਾਂ ਦੀ ਮਾਂ ਵੀ ਜਿਹੜੀ ਉਹ 5 ਸਾਲ ਤੋਂ ਐਕਸਪਾਇਰ ਹੈ, ਬੜੇ ਰੋਵਾਂ ਨਾਲ ਮੈਂ ਪਾਲੀ ਆ ਉਹ ਬੇਟੀ ਆਪਣੀ, ਤੇ ਮੈਨੂੰ ਬੜਾ ਦੁੱਖ ਲੱਗ ਰਿਹਾ ਸਰ। ਮੈਂ FIR ਕਰਾਈ ਆ, ਮੇਰੀ ਕੁਛ ਨਹੀਂ ਸੁਣਵਾਈ ਹੋ ਰਹੀ ਸਰ। ਤੇ ਆਪਣਾ ਬੇਟਾ ਉਹ ਮੁੰਡਾ ਹੈ ਸਾਲੂ ਔਰ ਸਾਡੇ ਸਾਹਿਬ ਆਪਣਾ ਰੇਸ਼ਮ ਜੀ ਸਰ, ਉਹ ਐਕਚੁਅਲੀ ਮੇਰੀ ਸਪੋਰਟ ਕਰਨ ਦੀ ਬਜਾਏ ਉਹਨਾਂ ਦੀ ਸਪੋਰਟ ਕਰ ਰਹੇ ਆ। ਮੈਂ ਡੀਸੀ ਸਾਹਿਬ ਨੂੰ, ਐਸਐਸਪੀ ਸਾਹਿਬ ਨੂੰ ਇਹ ਦਰਖਾਸਤ ਕਰਨਾ ਕਿ ਮੇਰੀ ਮਦਦ ਕੀਤੀ ਜਾਏ। ਅੱਜ ਰਕਸ਼ਾ ਬੰਧਨ ਆ ਸਰ, ਰਕਸ਼ਾ ਬੰਧਨ ਆ, ਮੇਰਾ ਬੇਟਾ ਰੋ ਰੋ ਕੇ ਨਾ, ਰੋ ਰੋ ਕੇ ਬੁਰਾ ਹਾਲ ਆ ਉਹਦਾ, ਬੁਰਾ ਹਾਲ ਆ ਸਰ। ਸਰ, ਮੈਂ ਪ੍ਰਸ਼ਾਸਨ ਅੱਗੇ ਇਹੀ ਕਹਿਣਾ ਕਿ ਮੇਰੀ ਬੇਟੀ ਨੂੰ ਅਗਰ ਕੁਛ ਹੋ ਗਿਆ, ਚਾਹੇ ਤਾਂ ਸਾਲੂ ਜ਼ਿੰਮੇਵਾਰ ਹੋਏਗਾ, ਚਾਹੇ ਰੇਸ਼ਮ ਜੀ ਤੇ ਚਾਹੇ ਪੁਲਿਸ ਪ੍ਰਸ਼ਾਸਨ। ਮੈਨੂੰ ਬੇਟੀ ਚਾਹੀਦੀ ਹੈ ਬਸ, ਮੇਰੇ को बेटी मिलनी चाहिए बस।
ਕਿੰਨਾ ਚਿਰ ਹੋ ਗਿਆ FIR ਲਿਖਾਈ ਨੂੰ?
ਸਰ, 14 ਤਰੀਕ ਨੂੰ ਕਰਾਈ ਸੀ, ਇਹ 14 ਨੂੰ ਗਈ ਹੈ, 15 ਨੂੰ ਕਰਾਈ ਸੀ, 15 ਅਗਸਤ ਨੂੰ।
ਉਸ ਤੋਂ ਬਾਅਦ ਪੁਲਿਸ ਕੀ ਕਹਿੰਦੀ?
ਪੁਲਿਸ ਕੁਛ ਨਹੀਂ ਹੈ, ਪੁਲਿਸ ਬਸ ਚੱਕਰ ਵੀ ਨਹੀਂ ਮਾਰਿਆ, ਇੱਕੋ ਚੱਕਰ ਮਾਰਿਆ ਉਹਨਾਂ ਘਰ, ਇੱਕੋ ਚੱਕਰ ਮਾਰਿਆ। ਹੁਣ ਟਾਈਮ ਦਿੱਤਾ, ਇੱਕ ਦੋ ਵਾਰੀ ਉਹਨਾਂ ਨੂੰ ਫੋਨ ਕੀਤੇ, ਪਹੁੰਚੇ ਨਹੀਂ।
ਤੁਹਾਨੂੰ ਸ਼ੱਕ ਕਿਹਦੇ ਤੇ?
ਸ਼ੱਕ ਤੇ ਮੁੰਡੇ, ਸਾਲੂ ਦੇ ਮੁੰਡੇ ਸ਼ੱਕ ਆ ਮੈਨੂੰ ਯਾਰ। ਹਾਂਜੀ।
ਉਹ ਕੀ ਕਹਿੰਦੇ ਆ?
ਉਹ ਕੀ ਕਹਿੰਦੇ ਹੁਣ, ਉਹ ਦੇਖੋ ਕੱਲ੍ਹ ਪੇਸ਼ ਹੋਏਗਾ 1 ਵਜੇ ਨਾਲ, ਕੀ ਕਹਿੰਦੇ ਆ ਕੀ ਨਹੀਂ ਕਹਿੰਦੇ, ਪੇਸ਼ ਹੋਏਗਾ ਜਾਂ ਨਹੀਂ ਹੋਏਗਾ, ਉਹਦੀ ਮਰਜ਼ੀ ਆ।
ਮੰਗ ਕਰਦੇ?
ਮੈਂ ਮੰਗ ਕਰਦਾ ਮੈਨੂੰ ਮੇਰੀ ਬੇਟੀ ਮੈਨੂੰ ਮਿਲਣੀ ਚਾਹੀਦੀ ਹੈ। 17.5 ਸਾਲ ਦੀ ਮੇਰੀ ਬੇਟੀ ਹੈ, ਨਾਬਾਲਗ।
ਮੈਨੂੰ ਵੀ ਪਤਾ ਲੱਗਿਆ ਇਸ ਬਾਰੇ 'ਚ।
ਤੇ ਉਹ ਮੇਰੇ ਕੋਲ ਫਿਲਹਾਲ ਤੇ ਨਹੀਂ ਆਏ। ਤੇ ਮੇਰੇ ਕੋਲ ਆਂਦੇ ਤੇ ਤਾਂ ਵਹੀਂ ਮਤਲਬ ਉਹਨਾਂ ਨੂੰ ਉਹਦੇ ਨਾਲ ਥਾਣੇ ਚੱਲਦੇ ਜਾਂ ਕੋਈ ਏਦਾਂ ਗੱਲ ਹੈ। ਦੂਸਰੀ ਪਾਰਟੀ ਵਾਲੇ ਜਿਹਦੇ ਪਰ ਲਗਾ ਰਹੇ ਹੈ ਇਲਜ਼ਾਮ, ਉਹ ਤਾਂ ਮੇਰੇ ਕੋਲ ਆਏ ਹੈ, ਪਰ ਇਹ ਮੇਰੇ ਕੋਲ ਇੱਕ ਵਾਰ ਵੀ ਨਹੀਂ ਆਏ। ਤੇ ਲੜਕੀ ਦੀ ਉਮਰ ਵੀ ਮੈਨੂੰ ਲੱਗਦਾ ਕਿ 17.5 ਸਾਲ ਹੈ ਔਰ ਉਹਦੇ ਪਾਪਾ ਬੋਲ ਰਹੇ ਕਿ ਕਿਡਨੈਪਿੰਗ ਦਾ ਕੇਸ ਹੈ। ਮੈਂ ਬਹੁਤ ਦੁੱਖ ਲੱਗਿਆ ਇਸ ਗੱਲ ਦਾ। ਮੈਨੂੰ ਵੀ ਇੰਨਾ ਨਹੀਂ ਪਤਾ ਹੈ, ਮੈਨੂੰ ਵੀ ਕੱਲ ਪਰਸੋਂ ਹੀ ਪਤਾ ਲੱਗਿਆ। ਤੇ ਮੈਂ ਵੀ ਇੱਕ ਆਪਣੇ ਵਾਰਡ ਦੀ ਐਮਸੀ ਹੋਣ ਦੇ ਨਾਤੇ ਤੇ ਮੈਨੂੰ ਇਸ ਗੱਲ ਦੇ ਬਾਰੇ ਬਹੁਤ ਦੁੱਖ ਲੱਗਿਆ ਔਰ ਮੈਂ ਇਹ ਇਨਸਾਫ ਦੀ ਮੰਗ ਕਰਾਂਗੀ ਕਿ ਅਗਰ ਕੁੜੀ ਕਿਡਨੈਪ ਹੋਈ ਹੈ ਤੇ ਕੁੜੀ ਦਾ ਮਤਲਬ ਲੱਭਿਆ ਜਾਏ, ਅਗਰ ਹੋਰ ਕੋਈ ਗੱਲ ਹੈ ਤਾਂ ਵੀ ਉਹਨੂੰ ਕੁੜੀ ਨੂੰ ਲੱਭਿਆ ਹੀ ਜਾਏ।
ਜੀ, ਜਿਸ ਵਿੱਚ ਇੱਕ 17 ਸਾਲ ਦੀ ਨਾਬਾਲਗ ਲੜਕੀ ਦੇ ਬਾਪ ਨੇ ਆਰੋਪ ਲਗਾਇਆ ਕਿ ਕਿਸੇ ਪਰਿਵਾਰ ਨੇ ਉਹਨਾਂ ਦੀ ਬੇਟੀ ਜਿਹੜੀ ਆ ਅਗਵਾ ਕੀਤੀ ਹੈ।
ਕੰਪਲੇਂਟ ਸਾਡੇ ਕੋਲ ਰਿਸੀਵ ਹੋਈ ਹੈ। ਇਹਦੇ ਸਾਡੀ ਕੱਲ ਪੁਲਿਸ ਪਾਰਟੀ ਗਈ ਸੀਗੀ ਉੱਥੇ। ਜੋ ਇਹਨਾਂ ਨੇ ਇੱਕ ਕਿਸੇ ਮੁੰਡੇ ਵੱਲੋਂ ਦੱਸਿਆ ਸੀਗਾ, ਉੱਥੇ ਚੈੱਕ ਕੀਤਾ ਗਿਆ। ਉਹ ਮੁੰਡਾ ਯੂਪੀ ਕੰਮ ਕਰਦਾ ਸੀ। ਅਸੀਂ ਵੈਰੀਫਾਈ ਕੀਤਾ। ਉਸ ਤੋਂ ਸਿਵਾਏ ਇਹਨਾਂ ਨੇ ਇੱਕ ਹੋਰ ਬੰਦੇ ਦਾ ਨਾਮ ਲਿਆ ਜਿਹੜਾ ਕਠੂਏ ਦਾ ਰਹਿਣ ਵਾਲਾ। ਅਸੀਂ ਇਹਦੇ ਆਧਾਰ ਕਾਰਡ ਤੇ ਬਾਕੀ ਡਿਟੇਲਸ ਆ ਜਿਹੜੀਆਂ ਉਹ ਇਹਦੇ ਫਾਦਰ ਤੋਂ ਲੈ ਲਈਆਂ ਤੇ ਇਹਦੇ ਚ FIR register ਕਰ ਰਹੇ ਹਾਂ ਤੇ ਜਿਹੜੀ ਅਗਲੀ ਤਫਤੀਸ਼ ਹੈਗੀ ਉਹ ਆਫਟਰ FIR ਕਰਕੇ ਤੇ ਆਪਾਂ ਕੁੜੀ ਨੂੰ ਬਰਾਮਦ ਕਰਾਵਾਂਗੇ।
ਸਰ, ਪਰਿਵਾਰ, ਉਹਨਾਂ ਮੁੰਡੇ ਦੇ ਪਰਿਵਾਰ ਤੋਂ ਵੀ ਕਿਸੇ ਨੂੰ ਬੁਲਾਇਆ ਗਿਆ ਹੈ?
ਮੁੰਡੇ ਵਾਲੇ ਦੇ ਪਰਿਵਾਰ ਆਪ, ਸਾਡੀ ਪੁਲਿਸ ਪਾਰਟੀ ਉਹਨਾਂ ਦੇ ਘਰ ਗਈ ਸੀ, ਘਰ ਵੈਰੀਫਾਈ ਕਰਕੇ ਆਏ ਆ ਉੱਥੇ ਜਿਨ੍ਹਾਂ ਤੇ ਪਹਿਲੋਂ ਐਲੀਗੇਸ਼ਨ ਲਾ ਰਹੇ ਸੀ। ਤੇ ਉਹ ਮੁੰਡਾ 21 ਯੂਪੀ ਕੰਮ ਕਰਦਾ, 21 ਤਰੀਕ ਨੂੰ ਆ ਰਿਹਾ ਵਾਪਸ। ਉਸ ਤੋਂ ਬਾਅਦ ਆਪਣੇ ਵੀ ਤੇ ਆਪਾਂ ਜਿਹੜੇ ਚੈੱਕ ਕੀਤਾ ਹੈ, ਕਠੂਏ ਦਾ ਮੁੰਡਾ ਕੋਈ ਸਾਹਮਣੇ ਆ ਰਿਹਾ ਇਹਦੇ 'ਚ, ਉਹਨੂੰ ਅਸੀਂ ਚੈੱਕ ਕਰ ਰਹੇ ਹਾਂ।
If you wish that your child learns today and leads tomorrow, bring them to A&M's GEMS Cambridge International School, Pathankot, affiliated to CBSE New Delhi. Little kids are soft at body and strong at soul. Such is our kindergarten section with kids-friendly classrooms and strong ethics to inculcate good habits among our little champs. The future ready school with shooting range, cricket academy, NCC Naval Unit, swimming classes, judo, taekwondo, karate, and skating classes, training of vocal, classical, and western music, dance classes for hip hop, freestyle, jazz, locking, popping, chess, horse riding, football, and so on. A&M's GEMS Cambridge International School, opposite Canada Palace, near A&M Institutes, Jalandhar Dalhousie Bypass Road, Pathankot.